ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਤੇ ਸੰਗਤ ਜੀ ਆਓ, ਪਤਾ ਨਹੀਂ ਕਿਹਦੇ ਮਨ ਨੂੰ ਸੱਟ ਵੱਜੇਗੀ ਤੇ ਸੰਗਤ ਜੀ ਉਹ ਪ੍ਰਮਾਤਮਾ ਦਾ ਸਿਮਰਨ ਕਰਨਾ ਸ਼ੁਰੂ ਕਰ ਦੇਵੇਗਾ।
ਸੋਲਾਂ ਸੌ ਨੜਿਨਵੇਂ ਵਿਸਾਖੀ ਨੂੰ ਇੱਕ ਨਵਾਂ ਪੰਥ ਖਾਲਸਾ ਸਜਾ ਦਿੱਤਾ, ਇੱਕ ਨਵਾਂ ਪੰਥ ਖਾਲਸਾ ਸਜਾ ਦਿੱਤਾ। ਸਾਰਾ ਪਰਿਵਾਰ ਹੀ ਲੁਟਾ ਦਿੱਤਾ ਦਾਤਾ ਸਾਨੂੰ ਸਰਦਾਰੀਆਂ ਦਬਾਉਣ ਲਈ, ਦਾਤਾ ਸਾਨੂੰ ਸਰਦਾਰੀਆਂ ਦਬਾਉਣ ਲਈ।
ਅੱਜ ਦੀ ਵੀ ਨੌਜਵਾਨੀ ਵੇਖ ਲੋ, ਜਾਂਦੀ ਨਸ਼ਿਆਂ 'ਚ ਜ਼ਿੰਦਗੀ ਗਵਾਉਣ ਲਈ, ਜਾਂਦੀ ਨਸ਼ਿਆਂ 'ਚ ਜ਼ਿੰਦਗੀ ਗਵਾਉਣ ਲਈ।
ਸਾਰਾ ਪਰਿਵਾਰ ਹੀ ਲੁਟਾ ਦਿੱਤਾ ਦਾਤਾ ਸਾਨੂੰ ਸਰਦਾਰੀਆਂ ਦਬਾਉਣ ਲਈ, ਦਾਤਾ ਸਾਨੂੰ ਸਰਦਾਰੀਆਂ ਦਬਾਉਣ ਲਈ।
ਅੱਜ ਦੀ ਵੀ ਨੌਜਵਾਨੀ ਵੇਖ ਲੋ, ਜਾਂਦੀ ਨਸ਼ਿਆਂ 'ਚ ਜ਼ਿੰਦਗੀ ਗਵਾਉਣ ਲਈ, ਜਾਂਦੀ ਨਸ਼ਿਆਂ 'ਚ ਜ਼ਿੰਦਗੀ ਗਵਾਉਣ ਲਈ।
ਛੇਵੀਂ ਦੀ ਕਲਮ ਲਿਖ ਸਕੇ ਨਾ ਦਾਤਾ ਵੱਡੀ ਤੇਰੀ ਅਮਰ ਕਹਾਣੀ।
ਧੰਨਵਾਦ ਵਾਲਿਆ ਪ੍ਰੀਤ ਨਹੀਂ, ਜੱਗ ਵਿੱਚ ਤੇਰਾ ਕੋਈ ਸਾਨੀ, ਨਹੀਂ ਜੱਗ ਵਿੱਚ ਤੇਰਾ ਕੋਈ ਸਾਨੀ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਕਰ ਸੇਵਾ ਪਾਰ ਬ੍ਰਹਮ। ਉਹਦੇ ਵਿੱਚੋਂ ਲੰਘੀ, ਉਹਦੇ ਵਿੱਚੋਂ ਠੰਡੇ ਦੁਨੀਆ ਦੇ ਲੋਕ ਭੁੱਲਣਗੇ ਨਹੀਂ ਤੇ ਉਹਨੂੰ ਪਿਆਰ ਨਹੀਂ ਕਰਦਾ ਕੋਈ ਵੀ। ਤੇ ਇਸੇ ਤਰ੍ਹਾਂ ਸੰਗਤ ਜੀ ਅਸੀਂ ਸੰਗਤ ਕਰ ਰਹੇ ਹਾਂ ਸੱਚੇ ਪਾਤਸ਼ਾਹ। ਬਾਕੀ ਨਾ ਜਾਈਏ, ਉਹ ਕਿਸੇ ਬਾਦਸ਼ਾਹ ਨੇ, ਕੋਈ ਬਾਦਸ਼ਾਹ ਸੀ, ਉਹ ਚਲਾ ਗਿਆ ਸਰਕਾਰ ਕਿੱਧਰ ਚਲੋ ਸਰਕਾਰ।
ਥੋੜਾ ਜਿਹਾ ਇੱਧਰ ਨੂੰ ਹੋਇਆ ਭਾਜੀ, ਥੋੜਾ ਜਿਹਾ ਖੁੱਲ ਜਾਓ, ਖੁੱਲ ਜਾਓ ਥੋੜੇ।
ਇਸੇ ਤਰ੍ਹਾਂ ਉਹ ਲੰਗਰਾਂ ਵਿੱਚ ਵੰਡਦਾ ਰਿਹਾ, ਲੰਗਰਾਂ ਵਿੱਚ ਵੰਡਣ ਤੋਂ ਪੂਰੇ ਗੁਣਾਂ ਤੇ ਦੇਖਦਾ ਰਿਹਾ। ਇੱਕ ਦਿਨ ਬਾਦਸ਼ਾਹ ਨੂੰ ਦੇ ਜੰਗਲ ਦੀ ਜ਼ਰੂਰਤ ਪਈ ਹੈ ਨਾ।
ਨਗਰ ਕੀਰਤਨ ਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਤੋਂ ਹਰ ਸਾਲ ਦੀ ਤਰ੍ਹਾਂ ਹੀ ਹੋਲੇ ਮਹੱਲੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਇਸ ਵਾਰ ਅੱਜ ਤੇਰਾਂ ਮਾਰਚ ਵੀਹ ਸੌ ਪੱਚੀ ਨੂੰ ਸਜਾਇਆ ਗਿਆ ਔਰ ਵੱਖ-ਵੱਖ ਨਗਰਾਂ ਤੋਂ ਇਹ ਨਗਰ ਕੀਰਤਨ ਹੁੰਦਾ ਹੋਇਆ ਅੱਜ ਨਗਰ ਤਲਵੰਡੀ ਜੱਟਾਂ ਵਿਖੇ ਹੁਣ ਪਹੁੰਚ ਰਿਹਾ ਹੈ। ਔਰ ਸੰਗਤਾਂ ਨੇ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਦੀ ਜਿੱਥੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਜੀਵਾਂ ਆਖਿਆ, ਉੱਥੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਪ੍ਰਸ਼ਾਦ ਪਾਣੀ ਛਕਾਇਆ ਹੈ। ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਪੁਰਾ ਸਾਹਿਬ ਵੱਲੋਂ, ਸਮੁੱਚੇ ਪ੍ਰਬੰਧ ਵੱਲੋਂ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਸਮੁੱਚੇ ਨਗਰ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਿਸ਼ੇਸ਼ ਤੌਰ ਤੇ ਸਰਦਾਰ ਸੀਤਲ ਸਿੰਘ ਜੀ, ਸਰਦਾਰ ਰਘਵੀਰ ਸਿੰਘ ਜੀ ਬਿੱਲਾ ਔਰ ਸਾਡੇ ਬਜ਼ੁਰਗ ਨੌਜਵਾਨ ਵੀਰ ਭਾਈ ਹਰਜਾਪ ਸਿੰਘ, ਹੋਰ ਬੇਅੰਤ ਸੰਗਤਾਂ ਇਹਨਾਂ ਨਗਰਾਂ ਨਗਰ ਕੀਰਤਨ ਦੇ ਵਿੱਚ ਵਿਸ਼ੇਸ਼ ਸਹਿਯੋਗ ਦੇ ਰਹੀਆਂ ਹਨ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਸ ਨਗਰ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਔਰ ਆਪ ਜੀ ਮੀਡੀਆ ਦਾ ਵੀ ਧੰਨਵਾਦ ਹੈ ਜੋ ਸਾਡੀ ਆਵਾਜ਼ ਨੂੰ ਔਰ ਗੁਰੂ ਘਰਾਂ ਦੀਆਂ ਆਵਾਜ਼ਾਂ ਨੂੰ ਸਮੁੱਚੇ ਸੰਸਾਰ ਵਿੱਚ ਪਹੁੰਚਾਉਣ ਦੀ ਆਪਣੀ ਸੇਵਾ ਨਿਭਾ ਰਹੇ ਹੋ। ਸੱਚੇ ਪਾਤਸ਼ਾਹ ਆਪ ਜੀ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਔਰ ਹੋਲੇ ਮਹੱਲੇ ਦੀਆਂ ਸਮੁੱਚੀਆਂ ਸੰਗਤਾਂ ਨੂੰ, ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਗੁਰਦੁਆਰਾ ਪੰਜ ਟਾਹਲੀਆਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨਾਂ ਤੋਂ ਚੱਲ ਕੇ ਸਰਹਾਲਾ, ਚੱਕ ਮਾਈਦਾਸ, ਚੱਕ ਗੁਰੂ ਹੁੰਦਾ ਹੋਇਆ ਪਿੰਡ ਤਲਵੰਡੀ ਜੱਟਾਂ ਵਿਖੇ ਸਾਡੇ ਸਰਜੀਤ ਸਿੰਘ ਜੀ, ਸਰਦਾਰ ਗੁਰਮੁਖ ਸਿੰਘ ਜੀ, ਸਰਦਾਰ ਮੋਹਨ ਸਿੰਘ ਜੀ ਅਤੇ ਹਰਜਾਪ ਸਿੰਘ ਜੀ, ਹੋਰ ਵੀ ਜਗਤਾਰ ਸਿੰਘ ਜੀ ਪ੍ਰਧਾਨ, ਰਘਵੀਰ ਸਿੰਘ ਜੀ ਬਿੱਲਾ, ਸਾਰੇ ਹੀ ਤਲਵੰਡੀ ਜੱਟਾਂ ਵਾਲੇ ਅਸੀਂ ਨਗਰ ਕੀਰਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਹੀ ਪਿੰਡ ਵਾਲੇ ਸਤਿਕਾਰ ਕਰਦੇ ਹਾਂ ਅਤੇ ਜੀ ਆਇਆਂ ਆਖਦੇ ਹਾਂ ਅਤੇ ਲੰਗਰ ਪਾਣੀ ਦੀ ਜਿਸ ਤਰ੍ਹਾਂ ਵੀ ਸੇਵਾ ਆ ਉਹ ਕਰ ਰਹੇ ਹਾਂ। ਮੈਂ ਸਾਰੀ ਹੀ ਸਾਧ ਸੰਗਤ ਤਲਵੰਡੀ ਜੱਟਾਂ ਵੱਲੋਂ ਸਾਰੀ ਹੀ ਆਪਣੀ ਗੁਰਦੁਆਰਾ ਪੰਜ ਟਾਹਲੀਆਂ ਦੀ ਹੁਣ ਨਗਰ ਕੀਰਤਨ ਜਿਹੜਾ ਉਹ ਚੱਕ ਰਾਮੂ, ਉਸ ਤੋਂ ਬਾਅਦ ਭਰਮਜਾਰੇ, ਆਖਰੀ ਪੜਾਅ ਵਿੱਚ ਗੁਰਦੁਆਰਾ ਪੰਜ ਟਾਹਲੀਆਂ ਵਿੱਚ ਜਾਵੇਗਾ। ਅਸੀਂ ਸਾਰੇ ਹੀ ਤਲਵੰਡੀ ਜੱਟਾਂ ਵਾਲੇ ਇਹਨਾਂ ਦੇ ਜੋ ਨਗਰ ਕੀਰਤਨ ਸਾਡੇ ਪਿੰਡ ਆਇਆ, ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।